ਜੀ ਸਰ।
ਜਿਵੇਂ ਆਪਾਂ ਨੂੰ ਪਤਾ ਹੀ ਹੈ ਜੀ, ਕੱਲ੍ਹ ਸਾਨੂੰ ਇੱਕ ਪਰਸੋਂ ਰਾਤੀ ਸਾਨੂੰ ਇੱਕ ਲੇਟ ਨਾਈਟ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਬਾਈ ਤੇਈ ਸਾਲ ਦਾ ਅ, ਲੜਕਾ ਹੈਗਾ, ਉਹਦੀ ਡੈੱਡ ਬੋਡੀ ਜਿਹੜਾ ਸਿੰਘਾਂ ਵਾਲਾ ਡਰੇਨ ਹੈ ਉੱਥੇ ਅ, ਪਈ ਹੈਗੀ ਹੈ। ਮੌਕੇ 'ਤੇ ਇਮੀਡੀਏਟਲੀ ਜਿਹੜੀਆਂ ਪੁਲਿਸ ਦੀਆਂ ਟੀਮਾਂ, ਮੋਗਾ ਪੁਲਿਸ ਦੀਆਂ ਟੀਮਾਂ ਨੇ, ਉਹਨਾਂ ਨੂੰ ਰਸ਼ ਕੀਤਾ ਗਿਆ। D S P city, D S P D ਸਾਹਿਬ, incharge C I A, S H O Charik, ਉਹਨਾਂ ਦੀ ਇਮੀਡੀਏਟਲੀ ਟੀਮਾਂ ਨੂੰ ਪ੍ਰੈਸ ਕਰਕੇ ਅ, ਸਭ ਤੋਂ ਪਹਿਲਾਂ ਅ, ਮੌਕੇ 'ਤੇ ਜਾ ਕੇ ਪਛਾਣ ਕੀਤੀ ਗਈ ਬੋਡੀ ਦੀ ਅਤੇ ਉਹਦੇ ਵਿੱਚ ਪਛਾਣ ਜਿਹੜੀ ਹੈਗੀ ਉਹ ਗੁਰਮੁਖ ਸਿੰਘ ਅ, ਦੀ ਹੋਈ, ਜਿਹੜਾ ਕਿ ਪਿੰਡ ਸਿੰਘਾਂ ਵਾਲਾ ਦੀ ਰਹਿਣ ਵਾਲਾ ਸੀ। ਉੱਥੋਂ ਅੱਧਾ ਕੁ ਕਿਲੋਮੀਟਰ ਦੂਰ ਪਿੰਡ ਹੈ, ਉੱਥੋਂ ਦਾ ਰਹਿਣ ਵਾਲਾ ਸੀ। ਸੋ ਜਦੋਂ ਅਸੀਂ ਇਹ ਬਿਲਕੁਲ ਬਲਾਈਂਡ ਮਰਡਰ ਸੀਗਾ ਜੀ, ਅ, ਗਲ ਦੇ ਵਿੱਚ ਪਰਨਾ ਪਾਇਆ ਹੋਇਆ ਸੀ ਅਤੇ ਨਾਲੇ ਅ, ਜਲੀ ਹੋਈ ਅ- ਅ- ਅੱਧ ਅੱਧ ਸਾਡੀ ਅੱਧ ਸਾਡੀ ਲਾਸ਼ ਸੀਗੀ ਅਤੇ ਉੱਥੋਂ ਮੌਕੇ ਤੋਂ ਸਾਨੂੰ ਕੋਈ ਉਹਦਾ ਫੋਨ ਵਗੈਰਾ ਜਾਂ ਕੁਛ ਵੀ ਬਰਾਮਦ ਨਹੀਂ ਹੋਇਆ। ਸੋ ਬਿਲਕੁਲ ਬਲਾਈਂਡ ਸੀ। ਸੋ ਜਦੋਂ ਅਸੀਂ ਕੱਲ੍ਹ ਇਨਵੈਸਟੀਗੇਸ਼ਨ ਸ਼ੁਰੂ ਕੀਤੀ, ਮੈਂ ਖੁਦ ਵੀ ਮੌਕੇ 'ਤੇ ਗਿਆ, ਸਾਡੀ ਸਾਰੀ ਟੀਮ ਮੌਕਾ ਵਿਜ਼ਿਟ ਕੀਤਾ ਪ੍ਰੋਪਰ। ਅਸੀਂ ਆਪਣੇ ਟੈਕਨੀਕਲੀ ਅਤੇ ਨਾਲ ਹਿਊਮਨ ਸੋਰਸਿਸ ਲਗਾ ਕੇ ਅ, ਅ, ਇਹ ਮੁਕੱਦਮਾ ਅਸੀਂ ਟਰੇਸ ਕਰ ਲਿਆ। ਸੋ ਸਾਨੂੰ ਜਿਹੜੇ ਅ, ਮ- ਤਿੰਨ ਦੋਸ਼ੀ ਇਹਦੇ ਵਿੱਚ ਫਿਗਰ ਆਊਟ ਹੋਏ ਨੇ, ਜਿਹਦੇ ਨਾਮ ਗੁਰਬਾਵਾ, ਗੁਰਲਾਲ ਅਤੇ ਓਂਕਾਰ ਹੈਗੇ ਨੇ। ਸੋ ਬੇਸਿਕਲੀ ਜਿਹੜਾ ਗੁਰਬਾਵਾ ਹੈਗਾ ਉਹ ਇਹਦਾ ਫਰੈਂਡ ਸੀਗਾ, ਮਿੱਤਰ ਸੀ, ਅ, ਜਿਹਦੀ ਡੈਥ ਹੋਈ ਉਹਦਾ। ਸੋ ਉਹਦੇ ਕੋਲ ਅ, ਉਹਦੇ ਕੋਲ ਇਹਨਾਂ ਦੀ ਕੋਈ ਵੀਡੀਓ ਸੀਗੀ ਗੁਰਬਾਵਾ ਅਤੇ ਉਹਦੀ ਕੋਈ ਉਹਦੀ ਗਰਲਫਰੈਂਡ ਸੀਗੀ, ਉਹਦੀ ਵੀਡੀਓ ਸੀ ਕੋਈ ਉਹਦੇ ਫੋਨ ਦੇ ਵਿੱਚ। ਸੋ ਉਹਦੇ ਰਿਗਾਰਡਿੰਗ ਇਹਨਾਂ ਦਾ ਡਿਸਪਿਊਟ ਹੋਇਆ ਅਤੇ ਇਹਨਾਂ ਨੇ ਪਹਿਲਾਂ ਗੁਰਬਾਵਾ ਨੇ ਆਪਣੇ ਦੋ ਹੋਰ ਦੋਸਤ ਗੁਰਲਾਲ ਅਤੇ ਓਂਕਾਰ, ਅ, ਗੁਰਲਾਲ ਬੇਸਿਕਲੀ ਇਹਦਾ ਦੋਸਤ ਸੀ, ਓਂਕਾਰ ਅੱਗੇ ਗੁਰਲਾਲ ਦਾ ਦੋਸਤ ਸੀ। ਸੋ ਇਹਨੇ ਉਹਨਾਂ ਨਾਲ ਗੱਲ ਸ਼ੇਅਰ ਕੀਤੀ ਕਿ ਮੈਂ ਅ, ਇਹ ਪ੍ਰੋਬਲਮ ਦੇ ਵਿੱਚ ਹੈਗਾ। ਫਿਰ ਇਹਨਾਂ ਨੇ ਪਲਾਨ ਬਣਾਇਆ ਕਿ ਆਪਾਂ ਉਹਨੂੰ ਇਸ ਤਰ੍ਹਾਂ ਅ, ਉਹਦਾ ਮਰਡਰ ਕਰੀਏ। ਸੋ ਅਲਟੀਮੇਟਲੀ ਪੰਦਰਾਂ ਤਰੀਕ ਨੂੰ ਜਦੋਂ ਇਹ ਸ਼ਾਮ ਨੂੰ ਗਿਆ ਕਿ ਉੱਥੇ ਅਮ, ਇਹਨੇ ਪਹਿਲਾਂ ਇਹਨਾਂ ਨੇ ਅ, ਦਾਰੂ ਅਤੇ ਅ, ਜਿਹੜਾ ਲਿਕਰ ਕੰਜ਼ਿਊਮ ਕੀਤੀ ਮੌਕੇ 'ਤੇ ਜਾ ਕੇ ਤਿੰਨ ਚਾਰਾਂ ਬੰਦਿਆਂ ਨੇ, ਤਿੰਨ ਤਿੰਨੋਂ ਦੋਸ਼ੀਆਂ ਨੇ ਅਤੇ ਚੌਥਾ ਜਿਹੜਾ ਜਿਹਦੀ ਡੈਥ ਹੋਈ। ਉਸ ਤੋਂ ਬਾਅਦ ਫਿਰ ਇਹਨਾਂ ਨੇ ਜਦੋਂ ਉਹ ਅੰਡਰ ਇਨਫਲੂਐਂਸ ਆਫ ਅਲਕੋਹਲ ਸੀਗਾ, ਉਹਨੂੰ ਕੁਛ ਪਤਾ ਨਹੀਂ ਚੱਲ ਰਿਹਾ ਸੀਗਾ, ਤਾਂ ਫਿਰ ਉਸੇ ਇਨਫਲੂਐਂਸ ਦੇ ਵਿੱਚ ਇਹਨਾਂ ਨੇ ਉਹਦਾ ਮਰਡਰ।
ਸਰ, ਗਰਲਫ੍ਰੈਂਡ ਗੁਰਬਾਵਾ ਦੀ ਸੀਗੀ ਤੇ ਗੁਰਮੁਖ ਕੋਲ ਵੀਡੀਓ ਸੀਗੀ ਇਹਨਾਂ ਦੀ?
ਜੀ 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 ਇਸ ਤਰ੍ਹਾਂ ਹੀ ਸੀ।
ਕੋਈ ਬਲੈਕਮੇਲ ਵਗੈਰਾ ਕਰਦਾ ਸੀ?
ਹਾਂ ਹਾਂ ਬਿਲਕੁਲ।
ਉਸੇ ਅਹ, ਲਾਸ਼ ਨੂੰ ਜਲਾਇਆ ਕਿਉਂ?
ਬੇਸਿਕਲੀ ਐਵੀਡੈਂਸ ਡਿਸਟਰੋਏ ਕਰਨ ਲਈ ਕਿ ਉਹਦੀ ਆਇਡੈਂਟੀਟੀ ਖਤਮ ਹੋ ਜਾਏ, ਉਹਦੇ ਲਈ ਅ, ਜਲਾਉਣ ਦੀ ਕੋਸ਼ਿਸ਼ ਕੀਤੀ ਗਈ ਸੀ। ਜਿਹੜਾ ਆਪਣਾ ਇਹ ਅ, ਗੁ- ਗੁ- ਗੁਰਬਾਵਾ ਹੈਗਾ, ਇਹਦੇ ਵੱਲੋਂ ਜਲਾਉਣ ਦੀ ਕੋਸ਼ਿਸ਼ ਕੀਤੀ ਗਈ ਸੀ। ਅਤੇ ਜਿਹੜੇ ਗੁਰਲਾਲ ਅਤੇ ਓਂਕਾਰ ਹੈ, ਫਿਰ ਜਦੋਂ ਅਸੀਂ ਇਹਨੂੰ ਕੱਲ੍ਹ ਇਹਨਾਂ ਦੇ ਪਿੰਡੋਂ ਸੈਦੋਂ ਤਰਨ ਤਾਰਨ ਦੇ ਵਿੱਚ ਪੈਂਦਾ, ਉੱਥੋਂ ਹੀ ਸਾਨੂੰ ਜਿਹੜਾ ਮ੍ਰਿਤਕ ਦਾ ਮੋਟਰਸਾਈਕਲ ਵੀ ਅਤੇ ਫੋਨ ਵੀ ਉੱਥੋਂ ਹੀ ਰਿਕਵਰ ਹੋਇਆ।
ਸਰ, ਥਰੂ ਕਿਵੇਂ ਪਤਾ ਲੱਗਿਆ ਵੀ ਇੱਥੋਂ ਇਹ ਕਿਵੇਂ ਸਰ ਇਹ ਪਤਾ ਲੱਗਿਆ ਤੁਹਾਨੂੰ?
ਦੇਖੋ, ਜਿਵੇਂ ਮੈਂ ਪਹਿਲਾਂ ਕਿਹਾ ਕਿ ਇਹਦੇ ਵਿੱਚ ਕੰਬਾਈਨਡ ਸੀਗਾ ਜੀ ਦੋਨੋਂ, ਟੈਕਨੀਕਲੀ ਵੀ ਅਤੇ ਹਿਊਮਨ ਇੰਟੈਲੀਜੈਂਸ ਵੀ। ਟੈਕਨੀਕਲੀ ਤਾਂ ਜਿਵੇਂ ਮੈਂ ਜ਼ਿਆਦਾ ਤਾਂ ਨਹੀਂ ਦੱਸ ਸਕਦਾ ਕਿਉਂਕਿ ਇਹ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹੁੰਦਾ, ਬਟ ਫਿਰ ਵੀ ਸੀ ਸੀ ਟੀ ਵੀ ਕੈਮਰਾਸ ਤੋਂ ਸਾਨੂੰ ਪਤਾ ਚੱਲ ਗਿਆ ਕਿ ਉਹ ਜਿਹੜਾ ਅ, ਮ੍ਰਿਤਕ ਸੀਗਾ ਉਹਦੇ ਪਿੱਛੇ ਇੱਕ ਬੰਦਾ ਬੈਠ ਕੇ ਜਾ ਰਿਹਾ। ਫਿਰ ਜਦੋਂ ਅਸੀਂ ਮੌਕੇ ਦੀ ਸਾਰੀ ਪੜਤਾਲ ਕੀਤੀ, ਸਾਨੂੰ ਉਹਦੇ ਬਾਰੇ ਦੋਸਤ ਬਾਰੇ ਪਤਾ ਚੱਲਿਆ ਅਤੇ ਕੁਛ ਡਿ ਸਾਨੂੰ ਇਨਫੋਰਮੇਸ਼ਨ ਟੈਕਨੀਕਲੀ ਵੀ ਹਾਸਲ ਹੋਈ ਅਤੇ ਹਿਊਮਨ ਇੰਟੈਲੀਜੈਂਸ।
ਕਿੰਨੇ ਅਰੈਸਟ ਹੋ ਗਏ ਸਰ?
ਹਾਂਜੀ, ਤਿੰਨੋਂ ਬੰਦੇ ਅਰੈਸਟ ਹੋ ਗਏ।
ਕਿੰਨੇ ਅਰੈਸਟ?
ਪਹਿਲਾਂ ਮਾਰਿਆ ਸਰ ਉੱਥੇ ਉੱਥੇ ਜਗ੍ਹਾ ਦਾ ਸਪੌਟ ਦੇ ਉੱਤੇ ਮਾਰਿਆ ਸੀ, ਉੱਥੇ ਬਾਅਦ ਚੋਂ ਉਤਾਰਿਆ ਉਹ?
ਜੀ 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 ਉੱਥੇ ਜੀ ਜੀ ਉੱਥੇ।
ਇਹ ਗੁਰਲਾਲ ਨੇ ਹੀ ਚਾਕੂ ਦੇ ਨਾਲ ਇਹਦਾ ਗਲਾ ਵੱਢਿਆ ਜੀ?
ਇਹਨਾਂ ਦੇ ਕੋਈ ਆਪਸੀ ਰਿਲੇਸ਼ਨ?
ਗੁਰਬਾਵਾ ਗੁਰਬਾਵਾ ਗੁਰਲਾਲ, ਸੌਰੀ, ਗੁਰਲਾਲ, ਜਿਹੜਾ ਸੈਕਿੰਡ ਦੋਸ਼ੀ ਹੈ ਗੁਰਲਾਲ, ਉਹ ਤੋਂ ਹੀ ਕ੍ਰਿਚ ਰਿਕਵਰ ਹੋਈ ਹੈ। ਉਹ ਉਹਨੇ ਜੀ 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 ਸ਼ੈਲਰ ਦੇ ਵਿੱਚ ਇਹ ਪਹਿਲਾਂ ਐਕਚੁਅਲੀ ਇਹਨਾਂ ਦੀ ਐਸੋਸੀਏਸ਼ਨ ਵੀ ਤਾਂ ਹੀ ਹੋਈ ਸੀ ਕਿ ਜਿਹੜਾ ਗੁਰਬਾਵਾ ਹੈਗਾ ਤੇ ਗੁਰਲਾਲ ਹੈ, ਇਹ ਦੋਨੋਂ ਇਕੱਠੇ ਸ਼ੈਲਰ 'ਚ ਕੰਮ ਕਰਦੇ ਸੀ।
ਜਿਹੜਾ ਇਹਦੇ ਨਾਲ ਸ਼ੈਲਰ 'ਤੇ ਕੰਮ ਕਰਦਾ ਸੀ।
ਕਿਹੜੀ ਜਗ੍ਹਾ ਜੀ?
ਸਿੰਘਾਂ ਵਾਲਾ ਹੀ ਹੈ, ਉੱਥੇ ਹੀ ਹੈਗਾ, ਉੱਥੇ ਇਕੱਠੇ ਕੰਮ ਕਰਦੇ ਸੀ ਤੇ ਫਿਰ ਇਹ ਤਾਂ ਹੀ ਇਹਨੇ ਇਹ ਗੱਲ ਗੁਰਬਾਵਾ ਨੇ ਗੁਰਲਾਲ ਨਾਲ ਸ਼ੇਅਰ ਕੀਤੀ ਤੇ ਫਿਰ ਮੁੜ ਕੇ ਇਹਨਾਂ ਨੇ ਇਹ ਪਲਾਨ ਬਣਾਇਆ।
ਸਿੰਘਾਂ ਵਾਲੀ ਹੈ।
ਇਹਦੇ ਕੋਈ ਰਿਸ਼ਤੇਦਾਰੀ ਵੀ ਹੈਗੀ ਕਿਸੇ ਇੱਕ ਦੂਜੇ ਦੇ?
ਨਹੀਂ, ਰਿਸ਼ ਹੈਗੀ ਹੈ ਰਿਸ਼ਤੇ? ਨਹੀਂ, ਕੋਈ ਰਿਸ਼ਤੇਦਾਰੀ ਨਹੀਂ।
ਨਹੀਂ, ਨਹੀਂ ਰਿਸ਼ਤੇਦਾਰੀ।
ਇਹ ਕਿਉਂਕਿ ਇਕੱਠੇ ਕੰਮ।